ਪੰਜਵੇਂ ਪਾਤਸ਼ਾਹ ਮਾਤਾ ਗੰਗਾ ਜੀ, ਛੇਵੇਂ ਪਾਤਸ਼ਾਹ ਬਾਲ ਬਚ- ਬਚਪਨ ਦੇ ਵਿੱਚ ਇੱਥੇ ਰਹੇ ਨੇ ਦੋ ਸਾਲ ਕੁਝ ਮਹੀਨੇ।
ਗੁਰੂ ਹਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ।
ਛੇਵੇਂ ਪਾਤਸ਼ਾਹ ਵੀ ਬਚਪਨ ਬਿਤਾਇਆ ਇੱਥੇ ਸੀ। ਇਹ ਉਹ ਸਾਰੀ ਹਵੇਲੀ ਸੀ ਜਿੰਨੀ ਵੀ ਆ ਵਿੱਚ। ਉਹ ਜਿਹੜਾ ਉਹ ਤੁਸੀਂ ਦਰਬਾਰ ਦੇਖ ਰਹੇ ਹੋ, ਉਹ ਇਸ ਹਵੇਲੀ ਦਾ ਹਿੱਸਾ ਸੀ। ਇੰਨਾ ਹਟਾ ਕੇ, ਉਹਨੂੰ ਢਾਹ ਕੇ ਤੇ ਉੱਥੇ ਸੰਗਮਰਮਰ ਲਾ ਕੇ ਤੇ ਸਥਾਨ ਬਣਾਤਾ। ਬਾਕੀ ਆ ਛੱਡਤਾ ਢੱਠਣ ਵਾਸਤੇ। ਕੁੱਤੇ ਮਰੇ ਕੱਢੇ ਅਸੀਂ ਇੱਥੋਂ ਅੱਜ ਆ ਕੇ, ਪਤਾ ਨਹੀਂ ਦੋ ਸਾਲ ਹੋ ਗਿਆ, ਪਿੰਜਰ ਬਣੇ ਪਏ ਸੀ ਕੁੱਤੇ ਉਹ। ਸੋ ਇਸ ਕਰਕੇ ਬੇਨਤੀ ਆ ਤੁਹਾਡੇ ਗਾੜੀ, ਆ ਵੇਖੋ, ਨਹੀਂ ਕਰ ਸਕਦੇ ਤੇ ਸਾਡੇ ਵਰਗੇ ਹੋਰ ਬਹੁਤ ਸੇਵਾਦਾਰ ਹੈਗੇ ਨੇ, ਸਾਨੂੰ ਸੇਵਾ ਬਖਸ਼ ਦਿਓ, ਅਸੀਂ ਕਰ ਲਾਂਗੇ ਸੰਗਤ ਦੇ ਸਹਿਯੋਗ ਨਾਲ। ਪਰ ਸਾਂਭ ਲਈਏ ਆਪਣੀਆਂ ਵਿਰਾਸਤਾਂ, ਨਾ ਰੋਲੀਏ ਇਹਨਾਂ ਨੂੰ ਇਸ ਤਰੀਕੇ ਨਾਲ, ਨਾ ਬੇਅਦਬੀ ਕਰੀਏ। ਗੁਰੂ ਸਾਹਿਬਾਨਾਂ ਦੇ ਚਰਨ ਪਏ ਨੇ ਇੱਥੇ, ਡਰ ਲੱਗਦਾ ਤੁਰੇ ਫਿਰਦੇ ਆ ਇੱਥੇ ਵੀ ਮਹਾਰਾਜ ਕਿਸੇ ਤੁਰੇ ਫਿਰਦੇ ਹੋਣਗੇ ਕਿਸੇ ਸਮੇਂ, ਛੇਵੇਂ ਪਾਤਸ਼ਾਹ ਖੇਡਦੇ ਹੋਣਗੇ ਇੱਥੇ, ਮਾਤਾ ਜੀ ਇੱਥੇ ਜਲ ਪਾਣੀ ਤਿਆਰ ਕਰਦੇ ਹੋਣਗੇ ਤੇ ਅਸੀਂ ਇੱਥੇ ਕੁੱਤੇ ਮਰੇ ਸਾਡੇ ਚੁੱਕੀ ਫਿਰਦੇ ਆ। ਬਿਲਡਿੰਗ ਤੇ ਮੰਨ ਲਿਆ ਵੀ ਇਹ ਤੁਹਾਡਾ ਕੰਟਰੋਲ ਨਹੀਂ ਹੈਗਾ, ਤੁਸੀਂ ਨਹੀਂ ਬਣਾ ਸਕਦੇ, ਤੁਸੀਂ ਨਹੀਂ ਕਰ ਸਕਦੇ। ਆ ਕੁੱਤੇ ਮਰੇ ਪਏ ਇੱਥੇ, ਅੱਜ ਤੋਂ ਕੱਢ ਕੇ ਲਿਆਏ ਆ। ਆ ਪਿੰਜਰ ਬਣੇ ਪਏ ਕੁੱਤੇ। ਘੱਟੋ ਘੱਟ ਇੰਨਾ ਵੀ ਤੁਹਾਡੇ ਮਨ 'ਚ ਸ਼ਰਧਾ ਨਹੀਂ ਗੁਰੂ ਪ੍ਰਤੀ ਹੈਗੀ ਵੀ ਗੁਰੂ ਸਾਹਿਬ ਦਾ ਸਥਾਨ ਆ, ਮਹਾਰਾਜ ਨੇ ਚਰਨ ਪਾਏ ਇੱਥੇ ਤੇ ਆਹ ਕੁੱਤਿਆਂ ਦੇ ਪਿੰਜਰ ਅੰਦਰੋਂ ਹੀ ਕੱਢ ਕੇ ਲਿਆਏ ਆ ਉੱਥੋਂ। ਤੁਸੀਂ ਅੰਦਰ ਵੜੇ ਨਹੀਂ ਕਦੇ ਅਜੇ ਤੱਕ ਉੱਥੇ? ਤੁਸੀਂ ਕਿੱਥੇ ਵੜੇ ਹੋ ਅੰਦਰ? ਮੇਰੇ ਸਾਲ ਕਦੀ ਵੜੇ ਅੰਦਰ?